ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ।
ਤੇ ਕਿੰਨੇ ਦਿਨ ਹੋ ਗਏ ਨੇ ਆਪਣੀਆਂ ਵੀਡੀਓ ਨਹੀਂ ਹਨਾ ਆਉਂਦੀਆਂ, ਤੇ ਆਪਾਂ ਸੋਚਿਆ ਕਿ ਚਲੋ ਛੋਟਾ ਜਿਹਾ ਵਲੌਗ ਬਣਾ ਕੇ ਤੇ ਤੁਹਾਨੂੰ ਇੱਕ ਵਾਰੀ ਦੱਸ ਦਈਏ। ਉਹਦਾ ਕਾਰਨ ਇਹ ਹੀ ਇੱਕ ਦੇ
ਕੁਝ ਤੇ ਮੈਸੇਜ ਵੀ ਆਉਂਦੇ ਸੀ ਤੇ ਉੱਦਾਂ ਵੀ ਫੋਨ ਆਉਂਦੇ ਸੀ, ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ?
ਹਾਂ, ਤੇ ਚਲੋ ਆਪਾਂ ਸੋਚਿਆ ਕਿ ਅੱਜ ਹਨਾ ਵਲੌਗ ਬਣਾ ਕੇ ਤੇ ਪਾ ਦਿੰਦੇ ਆ। ਇੱਕ ਦੇ ਕਾਰਨ ਇਹ ਕਿ ਅਗਮ ਨਹੀਂ ਆ ਠੀਕ ਆ, ਇਹਨੂੰ ਬੁਖਾਰ ਹੀ ਤੇ ਨਾਲ ਖਾਂਸੀ ਵੀ ਸੀ ਤੇ ਛਾਤੀ ਵਾਹਵਾ ਹਨਾ ਰੁਕੀ ਸੀ।
ਹਾਂਜੀ।
ਇੱਕ ਇਹਦੇ ਚੱਲਣ ਡੇ ਸੀ ਪੇਪਰ, ਤੇ ਉਹਨਾਂ ਕਰਕੇ ਫਿਰ ਇਹਨੂੰ ਖੜਨਾ ਵੀ ਪੈਂਦਾ ਸੀ ਤੇ ਲੈ ਕੇ ਵੀ ਆਉਣਾ ਪੈਂਦਾ। ਤੇ ਦੂਜੇ ਨੰਬਰ 'ਤੇ ਨਵਦੀਪ ਵੀ ਠੀਕ ਨਹੀਂ ਸੀ, ਤੇ ਦੋਵਾਂ ਮਾਂ ਪੁੱਤਾਂ ਨੇ ਹਿਸਾਬ ਨਾਲ ਵੀਡੀਓ ਦੀ ਛੁੱਟੀ ਕਰਾਈ ਹਨਾ ਅਗਮ।
ਵੈਸੇ ਵੀ ਜਦੋਂ ਠੀਕ ਨਾ ਹੋਈਏ ਤੇ
ਨਾ।
ਹੂੰ।
ਹਨਾ ਫਿਰ ਮਨ ਜਿਹਾ ਨਹੀਂ ਕਰਦਾ ਕੰਮ ਕਰਨ ਨੂੰ।
ਮੁੜ ਕੇ ਹੋ ਗਈ, ਮੈਨੂੰ ਦੋ ਛੁੱਟੀਆਂ ਪੈ ਗਈ ਮੁੜ ਕੇ ਫਿਰ।
ਤੇ ਹਾਂ, ਫਿਰ ਪੇਪਰ ਹੋ ਗਏ ਤੇ ਫਿਰ ਬਸ ਠੀਕ ਆ।
ਫਿਰ ਠੀਕ ਵੀ ਹੋ ਜਾਣਾ ਵਾ।
ਹੂੰ, ਅਸਲ 'ਚ ਹੈ ਕਾਰਨ ਵੀ ਉਹੀ ਆ ਨਵਦੀਪ, ਜਦੋਂ ਪੇਪਰ ਹੋ ਗਏ ਵੇਖੀ ਇੱਕ ਟੈਨਸ਼ਨ ਹੈ।
ਹਾਂ। ਹਾਂ, ਇਹ ਤੇ ਗੱਲ ਹੈ।
ਮੈਨੂੰ ਤੇ ਸੁਪਨਾ ਆ ਗਿਆ ਹੁਣ ਵੇਖਣ ਡਿਆ ਸੀ ਉਹ 'ਚ ਮੈਨੂੰ ਬੜਾ।
ਠੀਕ ਆ, ਵੇਖ ਲੈ। ਤੇ ਹੁਣ
ਤੁਸੀਂ ਉਹ 'ਚ ਨਾਲ ਮੈਂ ਸੀਰਤ ਘਰ ਸੀਰਤ
ਹੂੰ।
ਇੱਧਰ ਨੂੰ ਕਰਨਾ।
ਬਲਾਕ ਨੇ ਮੈਨੂੰ ਕੁਝ ਕਿਹਾ ਸੀ।
ਅੱਛਾ।
ਮੈਂ ਭੱਜ ਗਿਆ ਬਾਹਰ, ਮੁੜ ਕੇ ਫਿਰ ਮੈਂ ਵਾਪਿਸ ਅੰਦਰ ਆਇਆ, ਮੁੜ ਚਮਕਦੀ ਚੀਜ਼ ਨਾਲ ਡਰ ਗਈ।
ਹੂੰ। ਅੱਛਾ, ਠੀਕ ਆ, ਚੱਲ ਠੀਕ ਆ, ਲੱਗ ਗਈ ਸਮਝ।
ਕੋਈ ਮੈਨੂੰ ਫੜ ਕੇ ਲੈ ਗਿਆ।
ਤੇ ਹੁਣ ਆਪਾਂ ਇਹ ਆ ਵੀ ਵੀਡੀਓ ਜਿਹੜੀਆਂ ਨੇ ਕੰਟੀਨਿਊ ਬਣਾਵਾਂਗੇ, ਕੱਲ੍ਹ ਤੋਂ ਸ਼ੁਰੂ ਕਰਾਂਗੇ, ਆਈਡੀਆ ਲਾਵਾਂਗੇ ਕੋਈ ਕਿ ਪਰਸੋਂ ਕੁ ਹਨਾ ਆ ਹੀ ਜਾਵੇ।
ਹਾਂਜੀ ਹਾਂਜੀ।
ਤੇ ਇਹ ਸਭ ਤੋਂ ਪਹਿਲਾਂ ਹਨਾ ਸਿਹਤ ਵੀ ਜ਼ਰੂਰੀ, ਜੇ ਸਿਹਤ ਹੋਏਗੀ ਤਾਂ ਆਪਾਂ ਕੰਮ ਕਰਾਂਗੇ, ਤੇ ਜੇ ਕੰਮ ਹੀ ਕਰਦੇ ਰਹੇ ਤੇ ਆਪਣੇ ਸਰੀਰ ਦਾ ਧਿਆਨ ਨਾ ਦਿੱਤਾ ਤੇ ਤਾਂ ਵੀ ਨਹੀਂ ਹਨਾ, ਮੁੜ ਕੇ ਔਖਾ ਹੋ ਜਾਂਦਾ।
ਹਾਂਜੀ। ਮੇਰੇ ਕੋਲੋਂ ਨਾ ਮੈਂ ਬੈਠ ਨਹੀਂ ਤੇ ਮੇਰੇ ਤੋਂ ਉੱਠਿਆ ਨਹੀਂ ਜਾਂਦਾ, ਉੱਠਣਾ ਬੜਾ ਔਖਾ ਵਾ, ਲੱਤਾਂ ਬਹੁਤ ਜ਼ਿਆਦੀਆਂ ਮੇਰੀਆਂ ਪੀੜ ਹੁੰਦੀਆਂ।
ਉਹ ਸਟਿੱਕਰ ਪਾਪਾ ਮੇਰੇ ਸਕੂਟਰ ਦੇ
ਤੇ ਹੁਣ ਹੋਣੇ ਨੇ ਮੇਰੇ ਕੁਝ ਟੈਸਟ
ਹੂੰ।
ਲੱਗਾ, ਉਹ ਤੇ ਉਹਦੇ ਪਿੱਛੇ ਮਾਰ ਰਿਹਾ ਹੈ।
ਨਾ, ਬਸ ਉਹ ਆਪਾਂ ਕਰਵਾਉਣ ਜਾਣਾ ਵਾ ਹੁਣ।
ਉਹ ਇਹ ਜੇ ਤਾਂ ਅੱਜ ਲੱਗਾ ਟਾਈਮ ਅੱਜ ਹੀ ਨਾ ਕਰਾਈਏ,
ਕੋਈ ਗੱਲ ਨਹੀਂ, ਵੇਖ ਲਾਂਗੇ।
ਉਹ ਕਰਾ ਦਿੰਦੇ ਆ, ਉਹ ਵੀ ਚੱਲ ਜ਼ਰੂਰੀ ਨੇ।
ਹਾਂਜੀ, ਤੇ ਬਸ ਇਹ ਕਿ <laughs> ਵਧੀਆ ਵਧੀਆ ਹੋਣ।
ਤੂੰ ਬੜੇ ਭਰੋਟੇ ਮਾਰਨਾ। ਹਾਂ, ਤੇ ਹੁਣ ਜਿਹੜੀ ਆਪਾਂ ਸਟੋਰੀ ਵੀ ਸੋਚਿਆ ਕਿ ਨਿਊ ਲੈ ਕੇ ਆਉਂਦੇ ਹਾਂ ਹਨਾ, ਤੇ ਉਹ ਹੈ ਵੀ ਬਹੁਤ ਹੀ ਇੰਟਰਸਟਿੰਗ ਹੋਏਗੀ।
ਹਾਂਜੀ।
ਉਹ ਜਿਹੜੀ ਸਟੋਰੀ ਹੋਏਗੀ ਭੈਣ ਭਰਾ ਤੇ ਮੇਨ ਜਿਹੜਾ ਹੋਏਗਾ ਮੁੱਦਾ, ਤੇ ਬੜੀ ਸੈਡ ਜੀ ਸਟੋਰੀ ਏ।
ਜਿੱਦਾਂ ਹਾਂ,
ਤੇ
ਬਹੁਤ ਹੀ ਜ਼ਿਆਦਾ ਇਮੋਸ਼ਨਲ ਆ ਤੇ ਕਿਸੇ ਨੇ ਇੱਦਾਂ ਦੀ ਬਣਾਈ ਵੀ ਨਹੀਂ ਹਾਲੇ ਤੱਕ।
ਹੂੰ। ਹੂੰ।
ਉੱਦਾਂ ਬਣੀਆਂ ਬੜੀਆਂ ਵਾ, ਪਰ ਇਹ ਚੀਜ਼ ਤੇ ਨਹੀਂ ਬਣੀ ਹੈਗੀ।
ਹੂੰ।
ਤੇ ਬਹੁਤ ਵਧੀਆ ਸਟੋਰੀ ਏ। ਤੇ ਸਾਰੇ ਜਣੇ ਜਿੱਦਾਂ ਤੁਸੀਂ ਪਾਪਾ ਵਾਲੀਆਂ ਧੀਆਂ ਨੂੰ ਪਿਆਰ ਦਿੱਤਾ ਸੀ, ਉਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਪਿਆਰ ਦਿਓ। ਜਿੰਨੀ ਇਮੋਸ਼ਨਲ ਉਹ ਸਟੋਰੀ ਸੀ ਤੇ ਤੁਹਾਨੂੰ ਵਧੀਆ ਲੱਗੀ ਸੀ ਨਾ, ਉਨੀ ਵਧੀਆ ਹੀ ਇਹ ਸਟੋਰੀ ਹੈ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਤੁਸੀਂ ਅਗਮ ਦੇ ਬਰਥਡੇ ਵਾਲੇ ਵਲੌਗ ਤੇ ਵਾਹ
ਬਹੁਤ ਵਿਸ਼ੇਸ਼ ਉਹਨਾਂ ਨੇ ਓਏ ਭੇਜੀਆਂ ਤੇ
ਅਗਮ ਨੂੰ ਬਹੁਤ ਸਾਰੀਆਂ ਵਿਸ਼ਿਜ਼ ਭੇਜੀਆਂ ਸੀ। ਆਹ ਵੇਖ,
ਅੱਗੋਂ ਮੈਨੂੰ ਮੇਰੇ ਨਾਲ ਯਾਦ ਡਿਆ ਹੋਣਾ ਕੋਈ ਕਰਨ, ਫੇਰ ਛਿੱਕਾਂ ਆਉਣ ਲੱਗ ਪਈਆਂ ਹਨਾ।
ਤੇ ਬਾਕੀ ਕੋਈ ਗੱਲ ਨਹੀਂ, ਹੁਣ ਗਾਂਹ ਕੰਮ ਲਗਾਤਾਰ ਹੀ ਹਨਾ ਕਰਾਂਗੇ। ਜਿੱਦਾਂ ਪਹਿਲਾਂ ਸਟੋਰੀਆਂ ਆਉਣ ਡਈਆਂ, ਇੱਕ ਦਿਨ ਛੱਡ ਕੇ ਹੁਣ ਉਸੇ ਤਰ੍ਹਾਂ ਹੀ ਪੈਣਗੀਆਂ। ਤੇ ਵਲੌਗ ਵੀ ਸਾਡੇ ਕੋਲ ਤਾਂ ਹੀ ਨਹੀਂ ਬਣੇ, ਇੱਕ ਤਾਂ ਟਾਈਮ ਨਹੀਂ ਲੱਗਾ, ਫਿਰ ਦਵਾਈ ਦਵਾਈ ਵੀ ਲੈਣ ਜਾਣਾ ਆਉਣਾ ਪੈਂਦਾ ਸੀ। ਤੇ ਚਲੋ ਕੋਈ ਨਹੀਂ, ਹੁਣ ਕੋਸ਼ਿਸ਼ ਇਹੀ ਹੈ ਕਿ ਗਾਂਹ ਕੰਮ ਜਾਰੀ ਹੀ ਰਵੇ।
ਹਾਂਜੀ, ਤੇ ਬਾਕੀ ਸੱਜਣ ਇਹਨੂੰ ਇੱਕ ਚੀਜ਼ ਇਹ ਪੁੱਛਣੀ ਸੀ ਕਿ ਜੇ ਕੋਈ ਬੱਚਿਆਂ ਦਾ ਵਧੀਆ ਡਾਕਟਰ ਹੋਏ ਤੇ ਪਲੀਜ਼ ਸਾਨੂੰ ਦੱਸੋ।
ਹਾਂ,
ਇਹ ਹੋਏ ਕਿ ਜਿਹੜਾ ਸਿਰਫ ਦਵਾਈ ਤਾਂ ਸਾਰੇ ਦੇ ਦਿੰਦੇ ਆ, ਇਹ ਵਾ ਕਿ ਦਵਾਈ ਉੱਦਾਂ ਨਹੀਂ ਹੋਏ ਕਿ ਹਾਂ ਬੱਚੇ ਨੇ ਇੱਕ ਵਾਰੀ ਖਾਧੀ ਹੈ ਤੇ ਹਾਂ ਉਹਦੇ ਨਾਲ ਅਰਾਮ ਆ ਜਾਂਦਾ। ਇਹ ਅਗਮ ਦਾ ਇਹ ਹਿਸਾਬ ਆ ਕਿ ਜਿੰਨਾ ਟਾਈਮ ਤੱਕ ਦਵਾਈ ਖਾਂਦਾ ਨਾ, ਇਹਨੂੰ ਖਾਂਸੀ ਜ਼ੁਕਾਮ ਦਾ ਓਨਾ ਟਾਈਮ ਤੱਕ, ਜ਼ਿਆਦਾਤਰ ਖਾਂਸੀ ਦਾ ਓਨਾ ਟਾਈਮ ਤੱਕ ਇਹਨੂੰ ਫਰਕ ਰਹਿੰਦਾ ਵਾ। ਤੇ ਜਦੋਂ ਇਹਨੇ ਖਾਣੀ ਛੱਡਤੀ, ਫਿਰ 2-4 ਦਿਨ ਠੀਕ ਰਹਿਣਾ, ਫਿਰ ਇਹਦਾ ਉਹੀ ਹਾਲ।
ਚੱਲੇ ਜਿਹੜਾ ਕੰਮ ਦਵਾਈ ਨੇ ਕਰਨਾ, ਦਵਾਈ ਨੇ ਕਰਨਾ, ਕਮ ਸੇ ਕਮ ਕੋਈ 2-4 ਮਹੀਨੇ 6 ਮਹੀਨੇ ਤੇ ਨਿਆਣਾ ਸਹੀ ਰਹੇ।
ਹਾਂਜੀ ਆਹੋ, ਫਿਰ ਤੇ ਜਦੋਂ ਮੌਸਮ ਆਲੂ ਹੁੰਦਾ ਉਹ ਤੇ ਚਲੋ ਇਨਫੈਕਸ਼ਨ ਹੋ ਹੀ ਜਾਂਦੀ ਹੈ।
ਕਹ ਇੱਕ ਕੰਮ, ਹਾਂ ਅਗਮ ਕਾ ਇੱਕ ਕੰਮ ਹੈਗਾ ਜੇ, ਕਹ ਸਕੂਲੇ ਨਾ ਭੇਜਿਆ ਕਰੋ, ਫਿਰ ਭਾਵੇਂ ਸਾਲ ਹੀ ਲੰਘ ਜੇ ਘਰੇ, ਕਿ ਨਹੀਂ?
ਇਹ ਇੱਕ ਸਕੂਲ ਦੀ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ।
ਹਾਂ ਚਲੋ ਕੋਈ ਗੱਲ ਨਹੀਂ, ਉਹ ਤੇ ਜਾਣਾ ਹੀ ਜਾਣਾ ਵਾ।
ਤੇ ਬਾਕੀ ਤਾਂ ਤੁਸੀਂ ਹੋਰ ਵੀ ਇੱਕ ਦੋ ਵਲੋਗ ਆਉਂਦੇ ਨੇ, ਉਹ ਵੀ ਅਸੀਂ ਜ਼ਰੂਰ ਬਣਾਵਾਂਗੇ। ਇੱਕ ਵਲੋਗ ਦੇ ਸੱਜਣ ਕਹਿੰਦੇ ਕਿ ਆਪਣੀ ਹੇਅਰ ਕੇਅਰ ਰੂਟੀਨ ਵੱਲੋਂ ਦੱਸੋ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਇੱਕ ਪਿੰਦਰ ਦੇ ਮੰਮੀ ਡੈਡੀ ਦੀ ਹਨਾ ਫੋਟੋ ਦਿਖਾਓ ਸਾਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ ਜ਼ਰੂਰ। ਨੈਕਸਟ ਵਲੋਗ ਹੋ ਸਕਦਾ ਸ਼ਾਇਦ ਇਹ ਚੀਜ਼ ਤੇ ਬਣਾਈਏ।
ਬਾਕੀ ਚਲੋ ਠੀਕ ਆ ਜੀ, ਆਸ ਕਰਦੇ ਹਾਂ ਸਾਰੇ ਜਾਣੇ ਤੇ ਜਿੱਦਾਂ ਪਹਿਲੀਆਂ ਸਟੋਰੀਆਂ ਨੂੰ ਪਿਆਰ ਦਿੱਤਾ, ਇਸ ਸਟੋਰੀ ਨੂੰ ਵੀ ਦੇਣਗੇ ਹਨਾ। ਤੇ
ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆ। ਤੇ ਸਾਰੇ ਭੈਣ ਭਰਾ ਵੱਧ ਤੋਂ ਵੱਧ ਜਿਹੜਾ ਵਾ ਵੀਡੀਓ ਨੂੰ ਸ਼ੇਅਰ ਕਰਿਆ ਕਰੋ।
ਤੇ ਚਲੋ ਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਮੇਰੀ ਭੈਣ ਕਹਿੰਦੀ ਸੀ ਵੀ ਤੁਸੀਂ ਦਸਤਾਰ ਕਿੱਦਾਂ ਬੰਨ੍ਹਦੇ ਹੋ, ਅਗਮ ਦਾ ਸਿਰ ਕਿੱਦਾਂ ਵਾਹੁੰਦੇ ਹੋ।
ਹਾਂਜੀ
ਹੁਣ ਤੇ ਅਗਮ ਵੱਡਾ ਹੋ ਗਿਆ ਵਾ, ਬਾਕੀ ਕਿ ਸਿੰਪਲ ਹੀ ਹੁਣ ਤੇ ਸਿਰਫ ਮੇਰੀ ਇੱਕ ਪਿੱਛੇ ਮਿੱਡੀ ਕਰਦੀ ਆ, ਹੁਣ ਪਿੱਛੇ ਵੀ ਨਹੀਂ ਉਹ ਪਾਉਣ ਦੀ ਲੋੜ ਪੈਂਦੀ ਪਰਾਂਦੀ, ਨਹੀਂ ਤੇ ਪਹਿਲਾਂ ਇਹਦੇ ਇੱਧਰ ਵੀ ਮਿੱਡੀ ਕਰਨੀ, ਇੱਧਰ ਵੀ ਕਰਨੀ, ਇੱਥੇ ਵੀ ਕਰਨੀ, ਪਿੱਛੇ ਵੀ।
ਆ ਗਿਆ ਮੈਂ,
ਨਿੱਕੇ ਨਿੱਕੇ ਵਾਲ ਮਸਾਂ ਹੀ ਵੱਡੇ ਕੀਤੇ ਆ, ਹੁਣ ਤੇ ਕਾਫੀ ਵੱਡੇ ਹੋ ਗਏ ਆ ਅਗਮ ਦੇ ਵਾਲ ਵੀ, ਹੁਣ ਤੇ ਬੜਾ ਵਧੀਆ ਹੋ ਗਿਆ ਵਾ। ਤੇ ਹੁਣ ਇਹਦਾ ਜੂੜਾ ਹੋ ਜਾਂਦਾ ਸਿਰਫ ਮੈਨੂੰ।
ਹੁਣ ਬਾਕੀ ਬੱਚੇ ਤਾਂ ਗਾਂਹ ਭੱਜ ਜਾਂਦੇ ਆ।
ਹਾਂ, ਹੁਣ ਸਿਰਫ ਇੱਕ ਪਰਾਂਦੀ ਪਾਉਣੀ ਪੈਂਦੀ ਸਾਨੂੰ ਉਹ ਅੱਗੇ ਹਨਾ। ਤੇ ਚਲੋ ਜੀ ਠੀਕ,
ਇੱਕ ਹੀ ਪਰਾਂਦੀ ਦੀ ਸਿਰਫ ਜ਼ਰੂਰਤ ਹੋਰ।
ਹਾਂ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਕਰ ਦਿਓ।
ਹੋ ਗਈਆਂ ਗੱਲਾਂ, ਉਹ ਬਾਹਰ ਕੋਈ ਆ ਗਿਆ ਸੀ।
ਬਾਏ।
ਤੇ ਚਲੋ ਜੀ ਠੀਕ ਹੈ ਜੀ, ਮਿਲਦੇ ਹਾਂ ਨਿਊ ਸਟੋਰੀ ਲੈ ਕੇ, ਤੇ ਸਾਰੇ ਜਣਿਆਂ ਨੂੰ ਨਵੀਂ ਵੀਡੀਓ ਤੇ ਢੇਰ ਸਾਰਾ ਪਿਆਰ ਦਿਓ। ਤੇ ਠੀਕ ਹੈ ਜੀ, ਓਕੇ ਬਾਏ ਸਾਰਿਆਂ ਨੂੰ।
ਤੇ ਦਾ ਤੇ ਮੈਂ ਹੀ ਉਹਨੂੰ ਬਾਕੀ ਆਈਡੀਆ ਤੇ ਮੈਂ ਹੀ ਲਗਾ ਕੇ ਉਹਨੂੰ ਸੁਣ ਕਰ ਲੈਣਾ।
ਹਾਂ, ਸਾਰਾ ਆਈਡੀਆ ਅਗਮ ਹੀ ਦਿੰਦਾ ਸਾਨੂੰ ਸਟੋਰੀ ਬਣਾਉਣ ਦਾ।
ਹਾਂ ਹੈ ਤੇ ਇੱਦਾਂ ਇਹ ਸ਼ਾਇਦ ਤੇ ਮੇਰੇ ਖਿਆਲ ਨਾਲ ਇਹੋ ਹੀ ਵਿੱਚ ਕਰੇ ਕਿਰਦਾਰ ਇਹਦਾ ਵੀ ਹੋਏ, ਜੇ ਉੱਦਾਂ ਡੇ ਇੱਕ ਅੱਧਾ ਹੋਰ ਲੱਭ ਗਿਆ ਤੇ ਠੀਕ ਆ, ਜੇ ਨਾ ਤਾਂ ਫਿਰ ਇਹੋ ਕਰੋ।
ਇਹ ਕਹਿੰਦਾ ਮੈਂ ਬਸ ਇੱਕ ਚੀਜ਼ ਕਰਾਉਣਾ, ਮੈਂ ਨੀ ਬਾਅਦ ਵਿੱਚ ਕਰਾਉਣਾ।
ਫਿਰ ਨਹੀਂ ਪੁੱਤ ਕਰਾਈਦਾ ਹੁੰਦਾ।
ਨਹੀਂ,
ਨਿਆਣਾ ਵਾ, ਕੁਛ ਕਹਿ ਨਹੀਂ ਨਾ ਸਕਦੇ, ਮਰਜ਼ੀ ਦਾ ਮਾਲਕ ਹਨਾ।
ਹਾਂ।
ਲੱਡੂ।
ਜਦੋਂ ਜਦੋਂ ਹਟੋਗੀ ਉਦੋਂ ਉਦੋਂ ਮੈਂ ਕੜੇ ਕੜੇ ਜਾਊਂਗਾ, ਉਦੋਂ ਉਦੋਂ ਜ਼ਿਆਦੇ ਉਹਨੇ ਜ਼ਿਆਦੇ ਉਨੀ ਵਧਾਈ ਉਨੇ ਜ਼ਿਆਦੇ ਦਿਨਾਂ ਤੱਕ ਕਿ ਮੈਂ ਵੀਡੀਓ।
ਹਾਂ, ਚੱਲ ਇਹਨੂੰ ਘੁੰਮ।